ਉਹ ਉੱਥੇ ਇੱਕ ਖੜਾ ਜੱਬਲ ਜਿਹਾ ਕਹੀ ਜਾਂਦਾ ਸੀ, ਪੇਪਰ ਕਿੱਥੋਂ ਆਉਣਗੇ ਸਾਡੇ ਕੋਲੇ?
ਪੇਪਰ ਬਣਦਾ ਐ ਕਹੋ। ਹਾਂ, ਪੇਪਰ ਫਿਰ ਕਿੱਥੇ ਬਣਦਾ ਪੇਪਰ? ਫੈਕਟਰੀ 'ਚ। ਫੈਕਟਰੀ ਲੱਗੂਗੀ ਨਾ।
ਨਾ ਪਹਿਲਾਂ ਇਸ ਫੈਕਟਰੀ ਦੇ ਪੇਪਰ ਆਉਂਦੇ ਆ। ਜੇ ਵੀਹ ਬੰਦੇ ਗੱਦਾਰੀਆਂ ਕਰਕੇ ਸਾਡੀ ਮੌਤ ਦੇ ਸੌਦੇ ਇਕੱਠੇ ਹੋ ਕੇ ਕਰਦੇ ਨੇ, ਤਾਂ ਅਸੀਂ ਆਪਣੇ ਆਪ ਨੂੰ ਬਚਾਉਣ ਲਈ ਇਕੱਠੇ ਨਹੀਂ ਹੋ ਸਕਦੇ? ਉਹ ਜਿਹੜੀ ਫੈਕਟਰੀ ਲੱਗੀ ਹੋਈ ਆ ਉੱਥੇ ਪੇਪਰ ਮਿਲ, ਜਾ ਕੇ ਪਿੰਡ ਵੇਖੋ ਜੇ ਸੱਤਰ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ, ਕੈਂਸਰ, ਸਰੋਸਸ, ਰਿਸ਼ਤਾ ਨਹੀਂ ਹੁੰਦਾ ਉਹਨਾਂ ਦੇ ਪਿੰਡ। ਲੋਕ ਡਰਦੇ ਨੇ ਕਿ ਕੁੜੀ ਨਹੀਂ ਦੇਣੀ ਇਸ ਪਿੰਡ, ਬਿਮਾਰ ਹੋ ਜਾਣਗੇ। ਆ ਹਮੀਰਾ ਗਏ ਅਸੀਂ, ਉੱਥੇ ਇੱਕ ਜਗਤਜੀਤ ਫੈਕਟਰੀ ਹੈ, ਨੇੜੇ ਖੜ ਨਹੀਂ ਪਾਏ। ਐਂ ਲੱਗਦਾ ਸੀ ਜੇ ਇੱਥੇ ਖੜੇ ਰਹੇ ਬੇਹੋਸ਼ ਹੋ ਕੇ ਡਿੱਗ ਪਾਂਗੇ। ਜੇ ਲੁੱਟਣ ਵਾਲੇ ਇਕੱਠੇ ਐ ਤਾਂ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਉਹ ਇਕੱਠੇ ਨਹੀਂ ਹੋਣਗੇ? ਅੱਜ ਡਾਕੂ ਲੁਟੇਰੇ ਘੋੜਿਆਂ ਤੇ ਨਹੀਂ ਆਉਂਦੇ, ਬਰਛੇ ਚੱਕ ਕੇ ਨਹੀਂ ਆਉਂਦੇ, ਉਹ ਆਏ ਦੀਆਂ ਫੈਕਟਰੀਆਂ ਲੈ ਕੇ ਆਉਂਦੇ ਨੇ, ਉਹ ਵੋਟਾਂ ਲੈਣ ਆਉਂਦੇ ਨੇ, ਲੁਟੇਰੇ ਨੇ ਸਾਰੇ। ਕੀ ਇਹਨਾਂ ਨੂੰ ਦੀਂਹਦਾ ਨਹੀਂ ਕਾਲਾ ਪਾਣੀ? ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਐ ਮੁੱਛਾਂ ਚਾੜ ਕੇ ਤੁਰੇ ਫਿਰਦੇ ਨੇ। ਇੱਕ ਪਿੰਡ ਆ ਧਰੰਗ ਵਾਲਾ, ਅਸੀਂ ਗਏ ਉੱਥੇ, ਪੰਦਰਾਂ ਬੱਚੇ ਦਿਮਾਗੀ ਤੌਰ ਤੇ ਅਪਾਹਜ ਪਾਣੀ ਕਰਕੇ। ਇਹ ਉਹੀ ਪੰਜਾਬ ਹੈ ਜਿੱਥੇ ਆਂਦੇ ਸੀ ਇੱਥੇ ਗਾਮਾ ਜੰਮਿਆ, ਇੱਥੇ ਦਾਰਾ ਜੰਮਿਆ। ਹੁਣ ਇੱਥੇ ਕੌਣ ਜੰਮੇ ਨੇ? ਪੰਜ ਫੁੱਟ ਛੇ ਇੰਚ ਸੱਤ ਇੰਚ। ਦੁਨੀਆ ਦੇ ਕਿਸੇ ਹਿੱਸੇ 'ਚ ਕੋਈ ਟ੍ਰੇਨ ਨਹੀਂ ਜਾਂਦੀ ਜਿਹਨੂੰ ਕੈਂਸਰ ਟ੍ਰੇਨ ਕਿਹਾ ਜਾਵੇ, ਸਾਡੀ ਬਠਿੰਡੇ ਤੋਂ ਬੀਕਾਨੇਰ ਜਾਂਦੀ ਹੈ। ਜੇ ਦੁਨੀਆ ਦੇ ਕਿਸੇ ਹੋਰ ਹਿੱਸੇ 'ਚ ਹੁੰਦੀਆਂ, ਡਿਵੈਲਪਡ ਕੰਟਰੀ 'ਚ, ਇਹਨਾਂ ਨੂੰ ਸੌ ਸੌ ਕਰੋੜ ਦਾ ਜੁਰਮਾਨਾ ਹੋਣਾ ਸੀ ਤੇ ਇਹਨਾਂ ਦੇ ਉੱਤੇ ਸਮੂਹਿਕ ਕਤਲਾਂ ਦਾ ਮੁਕੱਦਮਾ ਚੱਲਣਾ ਸੀ। ਇਹ ਸਾਡੇ ਦੇਸ਼ ਦੇ ਲੀਡਰ ਨੇ ਜਿਹੜੇ ਪੈਸੇ ਲੈ ਕੇ ਇਹਨਾਂ ਨੂੰ ਅਲਾਉ ਕਰਦੇ ਨੇ। ਇਹਨਾਂ ਨੂੰ ਲੱਗਦਾ ਇਹ ਹੈ ਕਿ ਜੇ ਇੱਕ ਥਾਂ ਤੇ ਫੈਕਟਰੀ ਐ ਹਟ ਗਈ ਤਾਂ ਯਾਰ ਬਾਕੀ ਪੰਜਾਬ ਵਾਲੇ ਵੀ ਖੜੇ ਹੋ ਜਾਣਗੇ ਉੱਠ ਕੇ। ਤੇ ਜਿਹੜਾ ਅਸੀਂ ਕੋਸ਼ਿਸ਼ ਕਰਦੇ ਫਿਰਦੇ ਆਂ ਕਿ ਲਿੰਕ ਕਰ ਦਈਏ, ਜੋੜ ਦਈਏ ਸਾਰਿਆਂ ਨੂੰ, ਫਿਰ ਇਹਨਾਂ ਨੂੰ ਲੱਗਣ ਲੱਗ ਜੂ ਇਹ ਹੋ ਜਾਊਗਾ। ਇਸ ਫੈਕਟਰੀ ਦੇ ਵਿਰੁੱਧ ਅੱਜ ਆਪਾਂ ਪਹਿਲੀ ਲੜਾਈ ਜਿੱਤੀ ਹੈ, ਸਿਰਫ ਪਹਿਲੀ, ਆਖਰੀ ਲੜਾਈ ਅਜੇ ਦੂਰ ਹੈ।
ਅੱਜ ਤੁਹਾਡੇ ਇਲਾਕੇ ਨੇ ਇਹ ਸਾਬਤ ਕਰਤਾ ਹੈ, ਇਹ ਸਾਬਤ ਕਰਤਾ ਕਿ ਜੇ ਲੋਕ ਇਕਮੁੱਠ ਹੋਣ ਤਾਂ ਕੁਝ ਵੀ ਹੋ ਸਕਦਾ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਇਸੇ ਮਾਮਲੇ 'ਚ, ਫਿਰ ਆਪਾਂ ਅਗਲੀ ਗੱਲ ਕਰਾਂਗੇ। ਇਹ ਜਿਹੜੀ ਪਬਲਿਕ ਹੀਅਰਿੰਗ ਹੁੰਦੀ ਹੈ, ਜਿਹੜੀ ਅੱਜ ਹੋਈ ਸੀ ਜਨਤਕ ਸੁਣਵਾਈ, ਇਹ ਜਨਤਕ ਸੁਣਵਾਈ ਇੱਕ ਬੋਰਡ ਕੋਲੇ ਜਾਂਦੀ ਹੈ। ਇੱਕ ਬੋਰਡ ਬਣਾਇਆ ਹੋਇਆ ਭੈਣ ਜੀ ਉਹਨਾਂ ਨੇ, ਇੱਕ ਬੋਰਡ, ਉੱਥੇ ਮੇਲ ਵੀ ਜਾਣਗੀਆਂ ਔਰ ਮੇਲਾਂ ਮੈਨੇਜ ਵੀ ਹੋਣਗੀਆਂ। ਉਹ ਮੇਲਸ ਇਹ ਜਿਹੜੇ ਆ ਲੀਡਰ ਜਿੱਤਦੇ ਨੇ, ਇਹਨਾਂ ਦੀਆਂ ਕਨਸਟੀਟਿਊਂਸੀਆਂ ਦੇ ਬੰਦੇ ਕਰਨਗੇ, ਔਰ ਉਹਨਾਂ ਮੇਲਸ ਤੋਂ ਬਾਅਦ, ਆ ਹੀਅਰਿੰਗ ਤੋਂ ਬਾਅਦ ਉਹ ਬੋਰਡ ਇੱਕ ਫੈਸਲਾ ਲੈਂਦਾ ਕਿ ਫੈਕਟਰੀ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ। ਇਹ ਹਜੇ ਵੀ ਕਰਤੂਤਾਂ ਕਰਨਗੇ। ਉਹਦੀ ਵਜ੍ਹਾ ਦੱਸ ਦਿੰਦਾ ਕਿਉਂ ਕਰਨਗੇ। ਇਹਨਾਂ ਨੂੰ ਲੱਗਦਾ ਇਹ ਹੈ ਕਿ ਜੇ ਇੱਕ ਥਾਂ ਤੇ ਫੈਕਟਰੀ ਐ ਹਟ ਗਈ ਤਾਂ ਯਾਰ ਬਾਕੀ ਪੰਜਾਬ ਵਾਲੇ ਵੀ ਖੜੇ ਹੋ ਜਾਣਗੇ ਉੱਠ ਕੇ। ਤੇ ਜਿਹੜਾ ਅਸੀਂ ਕੋਸ਼ਿਸ਼ ਕਰਦੇ ਫਿਰਦੇ ਆਂ ਕਿ ਲਿੰਕ ਕਰ ਦਈਏ, ਜੋੜ ਦਈਏ ਸਾਰਿਆਂ ਨੂੰ, ਫਿਰ ਇਹਨਾਂ ਨੂੰ ਲੱਗਣ ਲੱਗ ਜੂ ਇਹ ਹੋ ਜਾਊਗਾ। ਪਰ ਜੇ ਇਹ ਸੋਚ ਰਹੇ ਨੇ ਤਾਂ ਕੀ ਆਪਾਂ ਸਾਰੇ ਤੇ ਬਾਕੀ ਪੰਜਾਬ ਵਾਲੇ ਜਿਹੜੇ ਕੈਮਰਿਆਂ ਰਾਹੀਂ ਵੇਖ ਰਹੇ ਨੇ, ਅਸੀਂ ਨਹੀਂ ਸੋਚ ਸਕਦੇ? ਜੇ ਵੀਹ ਬੰਦੇ ਗੱਦਾਰੀਆਂ ਕਰਕੇ ਸਾਡੀ ਮੌਤ ਦੇ ਸੌਦੇ ਇਕੱਠੇ ਹੋ ਕੇ ਕਰਦੇ ਨੇ, ਤਾਂ ਅਸੀਂ ਆਪਣੇ ਆਪ ਨੂੰ ਬਚਾਉਣ ਲਈ ਇਕੱਠੇ ਨਹੀਂ ਹੋ ਸਕਦੇ? ਆ ਇੱਥੇ ਰੋਮਨ ਬੋਲ ਕੇ ਗਿਆ ਹੁਣੇ, ਇਹਨਾਂ ਨੇ ਜੀਰੇ ਫੈਕਟਰੀ ਬੰਦ ਕਰਾਈ, ਬੰਦ ਅੱਜ ਤੱਕ ਹੈ ਪਰ ਆਰਡਰ ਨਹੀਂ ਹੋਇਆ। ਮੁੱਖ ਮੰਤਰੀ ਨੇ ਵੀ ਕਹਿਤਾ ਪਰ ਆਰਡਰ ਨਹੀਂ ਹੋਇਆ। ਹਜੇ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ ਜਸਕੀਰਤ ਜੀ ਹੋਰੀ ਖੜੇ ਆ, ਕੇਸ ਦੇ ਨਿੱਤ ਜਾਂਦੇ ਤਰੀਕਾਂ ਤੇ, ਹਜੇ ਬੰਦ ਨਹੀਂ ਹੋਇਆ। ਮੈਂ ਤੁਹਾਨੂੰ ਇਸੇ ਲਈ ਪਹਿਲੀ ਲੜਾਈ ਕਿਹਾ, ਇਸ ਫੈਕਟਰੀ ਦੇ ਵਿਰੁੱਧ ਅੱਜ ਆਪਾਂ ਪਹਿਲੀ ਲੜਾਈ ਜਿੱਤੀ ਹੈ, ਸਿਰਫ ਪਹਿਲੀ, ਆਖਰੀ ਲੜਾਈ ਅਜੇ ਦੂਰ ਹੈ। ਸੋ ਮੇਰੀ ਇੱਕ ਤੁਹਾਨੂੰ ਬੇਨਤੀ ਹੈ, ਜਿੰਨੇ ਸੱਜਣ ਖੜੇ ਨੇ, ਜਦੋਂ ਤੁਹਾਨੂੰ ਬੁਲਾਉਣ ਤਾਂ ਆਇਓ ਜੇ ਜ਼ਰੂਰ। ਇਹ ਇਹਨਾਂ ਦੀ ਨਹੀਂ, ਤੁਹਾਡੇ ਬੱਚਿਆਂ ਦੀ ਲੜਾਈ ਹੈ। ਜੇ ਇੱਕ ਵਾਰੀ ਲੱਗ ਗਈ, ਮੇਰੇ ਨਾਲ ਕਿਤੇ ਚੱਲਿਓ ਜੇ, ਤੁਹਾਨੂੰ ਵਿਖਾਵਾਂਗੇ ਉਹ ਫੈਕਟਰੀਆਂ ਦਾ ਹਾਲ। ਇੱਕ ਰੁਪਾਣਾ ਤੇ ਰੂੜਿਆਂ ਵਾਲੀ ਤੇ ਗੋਨਿਆਂ ਨੇ ਪਿੰਡ ਦੇ ਵਿੱਚ ਫੈਕਟਰੀ ਹੈ, ਪੇਪਰ ਮਿੱਲ ਆ ਉਹ ਵੀ। ਉਹ ਉੱਥੇ ਇੱਕ ਖੜਾ ਜੱਬਲ ਜਿਹਾ ਕਹੀ ਜਾਂਦਾ ਸੀ ਪੇਪਰ ਕਿੱਥੋਂ ਆਉਣਗੇ ਸਾਡੇ ਕੋਲੇ? ਨਾ ਪਹਿਲਾਂ ਇਸ ਫੈਕਟਰੀ ਦੇ ਪੇਪਰ ਆਉਂਦੇ ਆ। ਉਹ ਜਿਹੜੀ ਫੈਕਟਰੀ ਲੱਗੀ ਹੋਈ ਆ ਉੱਥੇ ਪੇਪਰ ਮਿਲ ਜਾ ਕੇ ਪਿੰਡ ਵੇਖੋ ਜੇ, ਸੱਤਰ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ, ਕੈਂਸਰ, ਸਰੋਸਸ ਆ। ਮੈਂ ਨਾਂਗਣਾ ਇਹ ਰੁਪਾਣਾ ਰੂੜੇ ਵਾਲੀ ਰਿਸ਼ਤਾ ਨਹੀਂ ਹੁੰਦਾ ਉਹਨਾਂ ਦੇ ਪਿੰਡ। ਲੋਕ ਡਰਦੇ ਨੇ ਕਿ ਕੁੜੀ ਨਹੀਂ ਦੇਣੀ ਇਸ ਪਿੰਡ, ਬਿਮਾਰ ਹੋ ਜਾਣਗੇ।
ਆ ਹਮੀਰਾ ਗਏ ਅਸੀਂ, ਉੱਥੇ ਇੱਕ ਜਗਤਜੀਤ ਫੈਕਟਰੀ ਹੈ, ਨੇੜੇ ਖੜ ਨਹੀਂ ਪਾਏ। ਐਂ ਲੱਗਦਾ ਸੀ ਜੇ ਇੱਥੇ ਖੜੇ ਰਹੇ ਬੇਹੋਸ਼ ਹੋ ਕੇ ਡਿੱਗ ਪਾਂਗੇ। ਆ ਜਿਹੜੇ ਤੁਹਾਡੇ ਕਮਾਲ ਦੇ ਖੇਤ ਤੇ ਵਾਤਾਵਰਨ ਹੈ ਨਾ, ਸਤਿਆਨਾਸ਼ ਕਰ ਦੇਣਾ ਸੀ ਇਹਨਾਂ ਦਾ ਜੇ ਤੁਸੀਂ ਨਾ ਜਾਗਦੇ। ਪਰ ਮੈਂ ਤੁਹਾਨੂੰ ਫੇਰ ਕਹੂੰਗਾ, ਇਸ ਜਾਗਣ ਨੂੰ ਅੱਜ ਨਾਲ ਜੋੜ ਕੇ ਬੰਦ ਨਾ ਕਰ ਦਿਓ ਜੀ। ਔਰ ਤੁਹਾਨੂੰ ਮੌਕਾ ਦਿੱਤਾ ਲੋਕਾਂ ਨੇ ਕਿ ਤੁਸੀਂ ਪੰਜਾਬ ਲਈ ਇੱਕ ਨਜ਼ੀਰ ਬਣੋ, ਉਦਾਹਰਣ ਬਣੋ। ਔਰ ਇਹ ਮੌਕਾ ਕਦੇ-ਕਦੇ ਮਿਲਦਾ, ਔਰ ਇਹ ਉਹੀ ਮੌਕਾ ਮਿਲਿਆ ਹੈ ਜਿਹੜਾ ਕਿਤੇ ਗੁਰੂ ਸਾਹਿਬ ਨੇ ਚਾਲੀਆਂ ਨੂੰ ਇੰਨੇ ਦਸ ਲੱਖ ਨਾਲ ਲੜਾ ਕੇ ਮੌਕਾ ਦਿੱਤਾ ਸੀ ਲੋਕਾਂ ਨੂੰ।
ਬੋਲੇ ਸੋ ਨਿਹਾਲ।
ਕਿਤੇ ਦੁਨੀਆ 'ਚ ਇਹੋ ਜਿਹੀ ਲੜਾਈ ਹੈਗੀ ਹੈ? ਚਾਲੀ ਬੰਦਿਆਂ ਨੇ, ਚਾਲੀ ਸਿੰਘਾਂ ਨੇ, ਕਿੰਨੇ ਵੱਡੇ, ਅਹਿਮ ਉਹ ਨਹੀਂ, ਅਹਿਮ ਇਹ ਹੈ ਕਿ ਪਹਾੜਾਂ ਜਿੱਡੇ ਹੌਸਲੇ ਕਿ ਦਸ ਲੱਖ ਨਾਲ ਚਾਲੀ ਤਿਆਰ ਹੋ ਗਏ ਤੇ ਪੰਜ ਪੰਜ ਦਾ ਜਥਾ ਜਾ ਕੇ ਲਲਕਾਰਦਾ ਰਿਹਾ। ਇਹਨੂੰ ਆਂਦੇ ਆ ਸਵਾ ਲੱਖ ਸੇ ਇੱਕ ਲੜਾਊ, ਇਹ ਆ ਸਵਾ ਲੱਖ ਸੇ ਇੱਕ ਲੜਾਊ। ਅੱਜ ਤੁਸੀਂ ਉਹੀ ਬਣ ਕੇ ਗਏ ਸੀ ਉੱਥੇ। ਇਤਿਹਾਸ ਦੁਹਰਾਉਂਦਾ ਰਹਿੰਦਾ ਹੈ। ਇਤਿਹਾਸ ਤੁਹਾਡੀ ਜਿਹੜੀ ਪ੍ਰੀਖਿਆ ਹੁੰਦੀ ਹੈ ਵਾਰ-ਵਾਰ ਲੈਂਦਾ ਹੈ। ਸਿਰਫ ਉਦੋਂ ਬਣਨ ਦੀ ਲੋੜ ਹੁੰਦੀ ਹੈ। ਤੁਸੀਂ ਇਹ ਨਾ ਸਮਝੋ ਕਿ ਭਾਈ ਬਚਿੱਤਰ ਸਿੰਘ ਉਦੋਂ ਹੀ ਲੜਿਆ ਸੀ ਹਾਥੀ ਨਾਲ, ਹੁਣ ਨਹੀਂ, ਹੁਣ ਵੀ ਲੜਾਈਆਂ ਨੇ। ਉਹ ਲੜਾਈਆਂ ਦੇ ਤਰੀਕੇ ਬਦਲ ਗਏ ਨੇ, ਹੌਸਲੇ ਉਹੀ ਚਾਹੀਦੇ ਨੇ। ਔਰ ਅੱਜ ਉਹ ਹੌਸਲਾ ਤੁਸੀਂ ਰਲ ਕੇ ਵਿਖਾਇਆ। ਅੱਜ ਤੁਸੀਂ ਇਕੱਲਾ ਫੈਕਟਰੀ ਵਾਲਿਆਂ ਨੂੰ ਨਹੀਂ, ਤੁਸੀਂ ਬੀਜੇਪੀ ਵਾਲਿਆਂ ਨੂੰ, ਪੰਜਾਬ ਸਰਕਾਰ ਨੂੰ, ਕਾਂਗਰਸ ਵਾਲਿਆਂ ਨੂੰ ਖੁੱਲ੍ਹ ਕੇ ਚੈਲੰਜ ਕੀਤਾ ਕਿ ਚਲਾ ਕੇ ਵਿਖਾਓ। ਇਹ ਹੈ ਤੁਹਾਡਾ ਹੌਸਲਾ। ਇਹਨੂੰ ਕਹਿੰਦੇ ਸੀ ਸਵਾ ਲੱਖ ਸੇ ਇੱਕ ਲੜਾਊ। ਸੋ ਇਹਨੂੰ ਬਰਕਰਾਰ ਰੱਖਿਓ ਜੇ, ਇਹਨੂੰ ਐਂ ਹੀ ਰੱਖਿਓ ਜੇ। ਜਦੋਂ ਅਗਲੀ ਗੱਲ ਹੋਊਗੀ ਕੋਈ ਟੈਕਨੀਕਲੀ ਜਾਂ ਇਕੱਠ ਦੇ ਤੌਰ ਤੇ, ਅਸੀਂ ਜਾਂ ਤੁਹਾਡੇ ਆਲਰੇਡੀ ਇਹ ਇੰਨੇ ਜਾਗਰੂਕ ਬੰਦੇ ਨੇ, ਤੁਹਾਨੂੰ ਦੱਸਦੇ ਰਹਿਣਗੇ। ਐਂ ਹੀ ਰਿਹੋ ਜੇ ਕਾਇਮ। ਤੇ ਇੱਕ ਮੈਂ ਤੁਹਾਡੀ ਹਾਜ਼ਰੀ 'ਚ ਇਹ ਪੰਜਾਬ ਵਾਲੇ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿੱਥੇ ਇਹ ਸੰਘਰਸ਼ ਚੱਲ ਰਹੇ ਨੇ, ਕਿ ਆਪਦੇ ਆਪਦੇ ਝੰਡੇ ਦੇ ਚੱਕਰ 'ਚ ਨਾ ਫਸੋ, ਇਕੱਠੇ ਹੋਵੋ। ਮੈਨੂੰ ਤਿੰਨ ਤੋਂ ਚਾਰ ਫੋਨ ਸੰਘਰਸ਼ਾਂ ਵਾਲਿਆਂ ਦੇ ਆਏ, ਆਂਦੇ ਬਾਈ ਜੀ ਤੁਹਾਡੇ ਤਾਂ ਉੱਥੇ ਲਾਠੀ ਚਾਰਜ ਵੀ ਨਹੀਂ ਹੋਇਆ, ਤੁਹਾਡੇ ਉੱਥੇ ਅਜੇ ਕੁਛ ਵੀ ਨਹੀਂ ਹੋਇਆ, ਇੰਨਾ ਰੌਲਾ ਪਾ ਲਿਆ ਤੁਸੀਂ, ਦੁਨੀਆ ਨੂੰ ਪਤਾ ਲੱਗ ਗਿਆ। ਮੈਂ ਕਿਹਾ ਤੁਹਾਨੂੰ ਵੀ ਅਸੀਂ ਆਹੀ ਆਣੇ ਆ, ਇਕੱਠੇ ਹੋ ਜਾਓ। ਜੇ ਲੁੱਟਣ ਵਾਲੇ ਇਕੱਠੇ ਐ ਤਾਂ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਉਹ ਇਕੱਠੇ ਨਹੀਂ ਹੋਣਗੇ?
ਪਹਿਲਾਂ ਪਿੰਡ ਕਿਉਂ ਬਣੇ ਸੀ? ਕਿ ਲੁਟੇਰੇ ਆਉਂਦੇ ਸੀ, ਡਾਕੂ ਆਉਂਦੇ ਸੀ, ਤਾਂ ਸਮਝਦਾਰ ਬੰਦਿਆਂ ਨੇ ਸੋਚਿਆ ਇਕੱਠੇ ਹੋ ਜਾਈਏ ਤੇ ਇਕੱਠੇ ਹੋਣ ਦਾ ਨਾਂ ਪਿੰਡ ਰੱਖਤਾ, ਤੇ ਡਾਕੂ ਲੁਟੇਰੇ ਦੂਰ ਭੱਜ ਗਏ। ਅੱਜ ਡਾਕੂ ਲੁਟੇਰੇ ਘੋੜਿਆਂ ਤੇ ਨਹੀਂ ਆਉਂਦੇ, ਬਰਛੇ ਚੱਕ ਕੇ ਨਹੀਂ ਆਉਂਦੇ, ਉਹ ਇਹੋ ਜਿਹੀਆਂ ਫੈਕਟਰੀਆਂ ਲੈ ਕੇ ਆਉਂਦੇ ਨੇ, ਉਹ ਵੋਟਾਂ ਲੈਣ ਆਉਂਦੇ ਨੇ, ਲੁਟੇਰੇ ਨੇ ਸਾਰੇ। ਵਰਨਾ ਮੈਨੂੰ ਦੱਸੋ ਕੀ ਇਹਨਾਂ ਨੂੰ ਦੀਂਹਦਾ ਨਹੀਂ ਕਾਲਾ ਪਾਣੀ? ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਐ ਮੁੱਛਾਂ ਚਾੜ੍ਹ ਕੇ ਤੁਰੇ ਫਿਰਦੇ ਨੇ। ਉਹ ਕਿਹੜੀਆਂ ਗੱਲ ਦੀਆਂ ਲੋਕਾਂ ਦੀ ਜ਼ਿੰਦਗੀ ਖਰਾਬ ਕਰਤੀ ਤੁਸੀਂ, ਬਿਮਾਰੀਆਂ ਲਾਤੀਆਂ, ਜੰਮਦੇ ਬੱਚੇ ਦਿਮਾਗੀ ਤੌਰ ਤੇ ਅਪਾਹਜ ਨੇ। ਇੱਕ ਪਿੰਡ ਆ ਧਰੰਗ ਵਾਲਾ, ਅਸੀਂ ਗਏ ਉੱਥੇ, ਪੰਦਰਾਂ ਬੱਚੇ ਦਿਮਾਗੀ ਤੌਰ ਤੇ ਅਪਾਹਜ ਪਾਣੀ ਕਰਕੇ। ਇਹ ਉਹੀ ਪੰਜਾਬ ਹੈ ਜਿੱਥੇ ਆਂਦੇ ਸੀ ਇੱਥੇ ਗਾਮਾ ਜੰਮਿਆ, ਇੱਥੇ ਦਾਰਾ ਜੰਮਿਆ। ਹੁਣ ਇੱਥੇ ਕੌਣ ਜੰਮੇ ਨੇ? ਪੰਜ ਫੁੱਟ ਛੇ ਇੰਚ, ਸੱਤ ਇੰਚ। ਆ ਮੈਂ ਇਹਨੂੰ ਮੁੰਡੇ ਨੂੰ ਵੇਖ ਕੇ ਉਦਣ ਕਿਹਾ, ਮੈਂ ਕਿਹਾ ਤੇਰੇ ਵਰਗੇ ਤੇਰੇ ਜਵਾਕ ਨਹੀਂ ਹੋਣੇ ਜੇ ਆ ਫੈਕਟਰੀ ਲੱਗ ਗਈ। ਇਹ ਉਹ ਪੰਜਾਬ ਸੀ ਅੱਜ ਜਿਨ੍ਹਾਂ ਨੇ ਕੈਂਸਰ ਵਾਲਾ ਪੰਜਾਬ ਬਣਾਤਾ। ਮੈਂ ਦੁਨੀਆ 'ਚ ਗਿਆ, ਦੁਨੀਆ ਦੇ ਕਿਸੇ ਹਿੱਸੇ 'ਚ ਕੋਈ ਟ੍ਰੇਨ ਨਹੀਂ ਜਾਂਦੀ ਜਿਹਨੂੰ ਕੈਂਸਰ ਟ੍ਰੇਨ ਕਿਹਾ ਜਾਵੇ। ਸਾਡੀ ਬਠਿੰਡੇ ਤੋਂ ਬੀਕਾਨੇਰ ਜਾਂਦੀ ਹੈ। ਹਰ ਰੋਜ਼ ਕੈਂਸਰ ਵਾਲਿਆਂ ਦੀ ਤਾਦਾਦ ਵਧ ਰਹੀ ਹੈ, ਗਿਣਤੀ ਵਧ ਰਹੀ ਹੈ, ਔਰ ਇਹਨਾਂ ਦੇ ਘਰ ਵੱਡੇ ਹੋ ਰਹੇ ਨੇ ਲੀਡਰਾਂ ਦੇ। ਸਾਡੀ ਜ਼ਿੰਦਗੀ ਸੁੱਕੜ ਰਹੀ ਹੈ, ਇਹਨਾਂ ਦੇ ਘਰ ਤੇ ਜਾਇਦਾਦਾਂ ਵਧ ਰਹੀਆਂ ਨੇ। ਕਿਵੇਂ ਵਧ ਗਈਆਂ ਵੀ, ਕਿੱਥੋਂ ਵਧ ਗਈਆਂ? ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਆ ਜਿਹੜੀਆਂ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਲੱਗੇ ਨੇ ਸਾਡੇ, ਜੇ ਦੁਨੀਆ ਦੇ ਕਿਸੇ ਹੋਰ ਹਿੱਸੇ 'ਚ ਹੁੰਦੀਆਂ, ਡਿਵੈਲਪਡ ਕੰਟਰੀ 'ਚ, ਇਹਨਾਂ ਨੂੰ ਸੌ ਸੌ ਕਰੋੜ ਦਾ ਜੁਰਮਾਨਾ ਹੋਣਾ ਸੀ ਤੇ ਇਹਨਾਂ ਦੇ ਉੱਤੇ ਸਮੂਹਿਕ ਕਤਲਾਂ ਦਾ ਮੁਕੱਦਮਾ ਚੱਲਣਾ ਸੀ। ਇਹ ਸਾਡੇ ਦੇਸ਼ ਦੇ ਲੀਡਰ ਨੇ ਜਿਹੜੇ ਪੈਸੇ ਲੈ ਕੇ ਇਹਨਾਂ ਨੂੰ ਅਲਾਉ ਕਰਦੇ ਨੇ ਕਿ ਚਲਾਈ ਚੱਲੋ। ਪਰ ਜੇ ਸਾਨੂੰ ਲੁੱਟਣਗੇ, ਆਪਾਂ ਬੈਠੇ ਰਵਾਂਗੇ? ਆ ਜਿਹੜੇ ਆਂਦੇ ਨੇ, ਮੈਨੂੰ ਸੱਚੀ ਹੱਦ ਹੈ, ਮੈਨੂੰ ਮੇਰੇ ਨਾਲ ਮਿਲਦੇ ਵੀ ਰਹੇ ਨੇ ਇਹ ਆ ਜਿਹੜੀ ਹੁਣ ਸਰਕਾਰ ਵਾਲੇ ਨੇ, ਇਹਨਾਂ ਨੇ ਇੱਕ ਬਿੱਲ ਪਾਸ ਕਰਤਾ ਔਰ ਬੀਜੇਪੀ ਦਾ ਬਿੱਲ ਸੀ ਕਿ ਜੀ ਜਿਹੜੀ ਸਜ਼ਾ ਹੁੰਦੀ ਸੀ ਪਾਣੀ ਗੰਦਾ ਕਰਨ ਤੇ, ਉਹ ਸਜ਼ਾ ਮਾਫ, ਜੁਰਮਾਨਾ ਦਿਓ, ਗੱਲ ਖਤਮ। ਪਹਿਲਾਂ ਬੀਜੇਪੀ ਨੇ ਪਾਸ ਕੀਤਾ, ਫਿਰ ਇਹਨਾਂ ਨੇ ਕੀਤਾ, ਤੇ ਝੰਡੇ ਚੱਕ ਕੇ ਲੜਨ ਆ ਜਾਂਦੇ ਨੇ, ਵੋਟ ਮੈਨੂੰ ਪਾ, ਮੈਂ ਇਹਦਾ ਦੁਸ਼ਮਣ ਹੈ। ਜੇ ਦੁਸ਼ਮਣ ਹੈ ਤਾਂ ਤੂੰ ਉਹ ਬਿੱਲ ਕਿਵੇਂ ਪਾਸ ਕਰਤਾ ਜਿਹੜਾ ਬੀਜੇਪੀ ਨੇ ਕੀਤਾ? ਔਰ ਉਹਦੇ ਵਿੱਚ ਸਟੇਟ ਦੇ ਅਧਿਕਾਰ ਸਰੈਂਡਰ ਕੀਤੇ ਨੇ ਕਿ ਪੰਜਾਬ ਪੋਲਿਊਸ਼ਨ ਬੋਰਡ ਦਾ ਜਿਹੜਾ ਚੇਅਰਮੈਨ ਬਣੂਗਾ, ਉਹ ਸੈਂਟਰ ਵਾਲਾ ਬੰਦਾ ਵੀ ਵਿੱਚ ਬੈਠੂਗਾ।
ਇਹ ਸਾਡੇ ਮੁੱਖ ਮੰਤਰੀ ਨੇ ਆ ਜਿਨ੍ਹਾਂ ਨੇ ਨਹਿਰਾਂ ਕਢਾਈਆਂ, ਜਿਨ੍ਹਾਂ ਨੇ ਜ਼ਮੀਨਾਂ ਐਕਵਾਇਰ ਕਰਾਈਆਂ, ਜਿਹੜੇ ਹੁਣ ਵੀ ਮਨਜ਼ੂਰੀਆਂ ਦੇ ਰਹੇ ਨੇ, ਸਭ ਲੁਟੇਰੇ ਨੇ। ਕੋਈ ਵਿਰਲਾ ਵਾਂਝਾ ਇੱਕ ਦੋ ਚੰਗੇ ਹੋਣ ਤਾਂ ਵੱਖਰੀ ਗੱਲ ਹੈ, ਨਹੀਂ ਤਾਂ ਇਹ ਜਿੰਨੇ ਤੁਹਾਡੇ ਕੋਲੋਂ ਵੋਟਾਂ ਮੰਗਣ ਆਉਂਦੇ ਨੇ ਸਾਰੇ ਇਹੋ ਜਿਹੇ ਨੇ। ਕਦੇ ਵੀ ਜਦੋਂ ਵੀ ਕੋਈ ਆਵੇ, ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਆਪਦੇ ਜਨਤਕ ਕੰਮਾਂ ਬਾਰੇ ਇਹਨਾਂ ਨੂੰ ਪੁੱਛਿਓ ਜੇ ਕਿ ਕੀ ਕੀਤਾ ਇਹਨਾਂ ਨੇ ਤੁਹਾਡੇ ਲਈ, ਕੀ ਤੁਸੀਂ ਉਹ ਪੈਸੇ ਇਸਤੇਮਾਲ ਕੀਤੇ ਨੇ ਜਿਹੜੇ ਪੈਸਿਆਂ ਦਾ ਕਰਜ਼ਾ ਤੁਹਾਡੇ ਸਿਰ ਚੜਾਤਾ ਹੈ। ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਹੈ, ਤੇ ਤੁਸੀਂ ਵਰਤੇ ਨੇ? ਨਹੀਂ। ਤੇ ਕਿਹਨੇ ਵਰਤੇ ਨੇ? ਇਹਨਾਂ ਨੇ। ਤੇ ਫਿਰ ਕਰਜ਼ਾ ਅਸੀਂ ਕਿਉਂ ਚੁਕਾਈਏ ਵੀ? ਟੈਕਸਾਂ ਦੀ ਸ਼ਕਲ 'ਚ ਤੁਹਾਡੀਆਂ ਜੇਬਾਂ 'ਚੋਂ ਪੈਸੇ ਲਏ ਜਾਂਦੇ ਨੇ, ਅਸੀਂ ਬੋਲਦੇ ਨਹੀਂਗੇ। ਇਹ ਆਰਾਮ ਨਾਲ ਆ ਕੁਛ ਕਰੀ ਜਾਂਦੇ ਨੇ। ਕਿਤੇ ਗਿਣ ਕੇ ਤਾਂ ਵੇਖੋ ਇਹ ਕਰ ਕੀ ਰਹੇ ਨੇ। ਮੈਨੂੰ ਦੱਸਿਓ ਜੇ ਤੁਹਾਡਾ ਕੋਈ ਵੀ ਐਮਐਲਏ ਹੋਊਗਾ, ਕੀ ਉਹਦਾ ਘਰ ਵੱਡਾ ਨਹੀਂ ਹੋਇਆ? ਉਹਨਾਂ ਦੀਆਂ ਜਾਇਦਾਦਾਂ ਨਹੀਂ ਵਧੀਆਂ? ਇਹ ਕਿਹੜੀ ਗਿੱਦੜ ਸਿੰਗੀ ਲਈ ਫਿਰਦੇ ਆ ਜਿਹੜੀ ਆਪਣੇ ਕੋਲੇ ਹੈ ਨਹੀਂ? ਸਾਨੂੰ ਵੀ ਦੇ ਦਿਓ। ਆਹ ਨਸ਼ੇ ਦੀ ਗੱਲ ਕਰਦੇ ਆ, ਕੀ ਸਾਰੇ ਪਿੰਡ ਨੂੰ ਪਤਾ ਨਹੀਂ ਹੁੰਦਾ ਕਿ ਨਸ਼ਾ ਕੌਣ ਵੇਚ ਰਿਹਾ? ਪਤਾ ਹੈ। ਤਾਂ ਫਿਰ ਥਾਣੇਦਾਰ ਨੂੰ ਪਤਾ ਨਹੀਂ ਤਾਂ ਥਾਣੇਦਾਰ ਜ਼ਿੰਮੇਦਾਰ ਨਹੀਂ ਹੋਣਾ ਚਾਹੀਦਾ? ਇਸ ਡਿਸਟ੍ਰਿਕਟ ਦਾ ਐਸਐਸਪੀ ਜ਼ਿੰਮੇਦਾਰ ਨਹੀਂ ਹੋਣਾ ਚਾਹੀਦਾ? ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕਿਉਂਕਿ ਸਰਕਾਰ ਨੇ ਕਰਨਾ ਹੈ, ਤੇ ਸਰਕਾਰ ਇਹਨਾਂ ਨੂੰ ਪੈਸੇ ਲੈ ਕੇ ਲਾਉਂਦੀ ਹੈ, ਤੇ ਥੱਲਿਓਂ ਜਿਹੜੇ ਪੈਸੇ ਜਾਂਦੇ ਨੇ ਹਿੱਸਾ ਤਾਂ ਤਾਂ ਹੀ ਜਾਂਦਾ ਹੈ। ਇਹ ਸਭ ਡਰਾਮੇ ਹੋ ਰਹੇ ਨੇ, ਲੇਕਿਨ ਆਪਾਂ ਕੀ ਕਰ ਸਕਦੇ ਹਾਂ? ਇਹਨੂੰ ਸਮਝਿਓ ਜੇ, ਇਹ ਜ਼ਮਾਨਾ ਡਿਮਾਂਡ ਦਾ ਤੇ ਸਪਲਾਈ ਦਾ। ਜੋ ਆਪਾਂ ਮੰਗਾਂਗੇ ਉਹੀ ਮਿਲੂਗਾ। ਕੀ ਜਦੋਂ ਲੀਡਰ ਸਾਡੇ ਪਿੰਡਾਂ ਚ ਆਉਂਦੇ ਨੇ, ਕਦੇ ਅਸੀਂ ਇਹਨਾਂ ਨੂੰ ਕਿਹਾ ਕਿ ਸਾਡੇ ਪਿੰਡ ਦਾ ਆਹ ਕੰਮ ਹੈ, ਸਾਡੇ ਪਿੰਡ 'ਚ ਲਾਇਬ੍ਰੇਰੀ ਬਣਾਉਣੀ ਹੈ, ਸਾਡੇ ਪਿੰਡ 'ਚ ਆਹ ਕੰਮ ਕਰਨਾ, ਕਿਤੇ ਆਪਾਂ ਮੰਗਦੇ ਆ? ਅਸੀਂ ਕੀ ਕਰਦੇ ਆ? ਚਾਰ ਪੰਜ ਸਾਡੇ ਚਿੱਕੜ ਚੌਧਰੀ ਹੁੰਦੇ ਨੇ, ਜਿੰਦਾਬਾਦ ਐਮਐਲਏ ਸਾਹਿਬ, ਪਾਤਾ ਗਲੇ 'ਚ ਹਾਰ ਤੇ ਗਿਆ ਐਮਐਲਏ। ਇਸ ਚੀਜ਼ ਤੋਂ ਆਪਾਂ ਬਚਣਾ ਹੈ। ਮੈਨੂੰ ਇੱਕ ਦੱਸ ਦਿਓ, ਸੱਤ ਕਰੋੜ ਰੁਪਈਆ ਲਾ ਕੇ, ਦਸ ਕਰੋੜ ਰੁਪਈਆ ਲਾ ਕੇ ਜਿਹੜਾ ਐਮਐਲਏ ਬਣਿਆ, ਉਹ ਤੁਹਾਡੀ ਸੇਵਾ ਕਰੂਗਾ? ਉਹ ਸੌ ਕਰੋੜ ਬਣਾਊਗਾ? ਜਿਵੇਂ ਪਿੰਡਾਂ 'ਚ ਆਪਣੇ ਸਰਪੰਚ ਬਣ ਜਾਂਦੇ ਨੇ, ਚਾਲੀ ਲੱਖ ਲਾ ਕੇ ਤੇ ਉਹ ਗਰਾਂਟ ਹੀ ਖਾਊ।
ਸੇਵਾ ਪੈਸੇ ਲਾ ਕੇ ਥੋੜੀ ਹੁੰਦੀ ਹੈ ਯਾਰ। ਜਿਵੇਂ ਅਸੀਂ ਡੇਰਿਆਂ ਵਾਲਿਆਂ ਨੂੰ ਆਂਦੇ ਹੁੰਦੇ ਸੀ ਕਿ ਉਹ ਜਿਹੜੇ ਡੇਰੇ ਚਲਾਉਣੇ ਹੋ, ਇਹ ਡੇਰਾ ਜੇ ਲੋਕਾਂ ਦਾ ਪਰਉਪਕਾਰ ਕਰਨਾ ਹੈ, ਉਹਦੇ ਲਈ ਏਸੀ ਕਮਰੇ ਬਣਾਉਣੇ ਜ਼ਰੂਰੀ ਹੈ, ਆ ਗਾਰਦ ਰੱਖਣੀ ਜ਼ਰੂਰੀ ਹੈ? ਤੂੰ ਥੋੜਾ ਜਿਹਾ ਸਮਝੋ ਤੇ ਰਿਐਕਟ ਕਰੋ। ਦੁਨੀਆ ਮੰਨਦੀ ਹੈ ਕਿ ਪੰਜਾਬ ਵਾਲੇ ਸਭ ਤੋਂ ਪਹਿਲਾਂ ਰਿਐਕਟ ਕਰਦੇ ਨੇ, ਜਲਦੀ ਜ਼ੁਲਮ ਦੇ ਖਿਲਾਫ ਬੋਲਦੇ ਨੇ, ਪਰ ਹੁਣ ਅਸੀਂ ਬੋਲਣਾ ਛੱਡ ਰਹੇ ਹਾਂ। ਸਾਡੀ ਅਣਖ ਥੋੜੀ ਥੋੜੀ ਖਤਮ ਹੋ ਰਹੀ ਹੈ। ਇਹਦਾ ਪ੍ਰਗਟਾਵਾ ਕਰਿਆ ਕਰੋ, ਇਹਨੂੰ ਜ਼ਾਹਿਰ ਕਰਿਆ ਕਰੋ, ਫਿਰ ਤੁਹਾਡੀ ਸਪਲਾਈ ਸਹੀ ਹੋਊਗੀ। ਇਹ ਲੀਡਰ ਉੱਤੋਂ ਨਹੀਂ ਡਿੱਗਦੇ, ਆਪਾਂ ਚੁਣਦੇ ਆਂ, ਤੇ ਆਪਾਂ ਇਹੋ ਜਿਹੇ ਨਖਿੱਧ ਚੁਣੇ ਤਾਂ ਆਪਾਂ ਵੀ ਤਾਂ ਜ਼ਿੰਮੇਦਾਰ ਹਾਂ। ਸੋ ਇਸ ਜ਼ਿੰਮੇਦਾਰੀ ਨੂੰ ਸਮਝਿਓ ਜੇ, ਔਰ ਅੱਗੇ ਤੋਂ ਕੋਈ ਵੀ ਹੱਕ ਔਰ ਸੱਚ ਦੀ ਗੱਲ ਹੋਈ ਤਾਂ ਮੇਰੀ ਤੁਹਾਡੇ ਅੱਗੇ ਹੱਥ ਜੋੜ ਬੇਨਤੀ ਹੈ, ਉਹਦੇ ਲਈ ਅੱਗੇ ਆਇਓ ਜੇ। ਅੱਜ ਜੇ ਜੀਰੇ ਤੋਂ, ਅਬੋਹਰ ਤੋਂ, ਮੋਹਾਲੀ ਤੋਂ, ਇਹ ਰੋਪੜ ਤੋਂ ਬੰਦੇ ਆਏ ਨੇ, ਤਾਂ ਕੱਲ ਨੂੰ ਤੁਹਾਡਾ ਵੀ ਫਰਜ਼ ਬਣਦਾ ਕਿਤੇ ਕੋਈ ਗੱਲ ਹੋਵੇ ਤਾਂ ਤੁਸੀਂ ਵੀ ਜਾਇਓ ਜੇ, ਕਿਉਂਕਿ ਜਦੋਂ ਆਪਾਂ ਇੱਕ ਹੋ ਗਏ ਫਿਰ ਆਪਾਂ ਨਹੀਂ ਲਈਦੇ। ਇਹ ਸਾਨੂੰ ਵੰਡ ਰਹੇ ਨੇ। ਅਸੀਂ ਪਿੰਡ ਪਿੰਡ ਜਾ ਕੇ ਮੈਂ ਤੇ ਲੱਖਾ ਇੱਕੋ ਗੱਲ ਕਰਦੇ ਫਿਰਦੇ ਆਂ ਕਿ ਦਲਿਤ, ਜੱਟ ਕੋਈ, ਅਸੀਂ ਸਭ ਇੱਕ ਹੈ, ਅਸੀਂ ਸਭ ਇੱਕ ਹੈ, ਅਸੀਂ ਵੰਡੇ ਨਹੀਂ ਜਾਣਾ, ਕਿਉਂਕਿ ਜਦੋਂ ਇਹ ਸਾਨੂੰ ਵੰਡਦੇ ਨੇ ਇਹ ਮਜ਼ਬੂਤ ਹੁੰਦੇ ਨੇ। ਔਰ ਕੁਝ ਚੀਜ਼ਾਂ ਜਿਹੜੀਆਂ ਆਪਾਂ ਆਪਦੇ ਲੈਵਲ ਤੇ ਕਰ ਸਕਦੇ ਆਂ ਉਹ ਕਰਿਓ ਜੀ। ਕੋਈ ਵੀ ਅਗਲੀ ਗੱਲ ਹੋਊਗੀ ਇਹ ਤੁਹਾਨੂੰ ਦੱਸਣਗੇ, ਉਸ ਗੱਲ ਨੂੰ ਸੁਣਿਓ ਜੇ ਔਰ ਐਂ ਹੀ ਆਇਓ ਜੇ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਗਰੰਟੀ ਕਰਦਾ ਕਿ ਫੈਕਟਰੀ ਦੁਨੀਆ ਪਲਟ ਜੇ ਫੈਕਟਰੀ ਨਹੀਂ ਲੱਗਣ ਦਿੰਦੇ। ਜੇ ਲੱਗੂ ਜੇ ਲੱਗੂ ਤਾਂ ਲੱਗੇ ਵਾਈਟ ਫੈਕਟਰੀ, ਗ੍ਰੀਨ ਫੈਕਟਰੀ, ਮਤਲਬ ਜਿਹਦੇ ਨਾਲ ਪਾਣੀ ਦਾ, ਵਾਤਾਵਰਨ ਦਾ ਨੁਕਸਾਨ ਨਾ ਹੋਵੇ। ਅਸੀਂ ਉਹਨਾਂ ਫੈਕਟਰੀਆਂ ਦੇ ਖਿਲਾਫ ਨਹੀਂ ਗਏ, ਪਰ ਜੇ ਕੋਈ ਇਹੋ ਜਿਹੀ ਰੈੱਡ ਰੈੱਡ ਕੈਟਾਗਰੀ ਦੀ ਫੈਕਟਰੀ ਲੱਗੂ, ਅਸੀਂ ਨਹੀਂ ਲੱਗਣ ਦੇਣੀ। ਇੱਥੇ ਤਾਂ ਛੱਡੋ, ਪੰਜਾਬ 'ਚ ਨਹੀਂ ਲੱਗਣ ਦੇਣੀ ਅਸੀਂ। ਔਰ ਦੂਸਰਾ, ਜਿਹੜੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ, ਸਾਡੇ ਪੰਜਾਬ ਵਾਲੇ ਮੁੰਡਿਆਂ ਨੂੰ ਨੌਕਰੀਆਂ ਮਿਲ ਨਹੀਂ ਤਾਂ ਫਿਰ ਇਹ ਸਰਕਾਰ ਜਾਊਗੀ, ਔਰ ਜਿਹੜੀ ਨਵੀਂ ਆਊਗੀ ਇਸ ਸ਼ਰਤ ਤੇ ਆਊਗੀ ਕਿ ਪੰਜਾਬ ਪੰਜਾਬੀਆਂ ਦਾ ਹੈ, ਬਾਹਰਲਿਆਂ ਦਾ ਨਹੀਂਗਾ। ਜੇ ਹੋ ਗਿਆ ਸੀ ਤਾਂ ਅਸੀਂ ਉਹਨੂੰ ਬਦਲ ਦਿਆਂਗੇ, ਇਹ ਜ਼ਰੂਰੀ ਹੈ। ਦੋ ਹਜ਼ਾਰ ਗਿਆਰਾਂ ਦੀ ਗਿਣਤੀ 'ਚ ਇੱਕ ਕਰੋੜ ਚਾਲੀ ਲੱਖ ਬਾਹਰਲੇ ਆ ਗਏ ਸੀ, ਇੱਕ ਕਰੋੜ ਚਾਲੀ ਲੱਖ।
ਤੇ ਅੰਦਾਜ਼ਾ ਲਗਾਓ ਅੱਜ ਕਿੰਨੇ ਹੋਣਗੇ। ਸੋ ਬੋਲਣਾ ਸ਼ੁਰੂ ਕਰਿਆ ਕਰੋ। ਸਾਡੇ ਪਿੰਡਾਂ ਦੀ ਵੀ ਗਲਤੀ ਹੈ, ਇੱਕ ਬਾਹਰਲਾ ਆ ਜੇ, ਪੰਜਾਬੀ ਛੱਡ ਕੇ ਅਸੀਂ ਉਹਦੇ ਵਾਲੀ ਹਿੰਦੀ ਬੋਲਣ ਲੱਗ ਪੈਂਦੇ ਆ। ਓਏ ਕਿੱਧਰ ਕੋ ਮੂੰਹ ਚੱਕਾ, ਕਿੱਧਰ ਜਦ ਦਾਣੇ ਲੈਣੇ ਯਾਰ ਬੋਲ ਕੇ। ਆਪਦੀ ਭਾਸ਼ਾ 'ਚ ਗੱਲ ਕਿਉਂ ਨਹੀਂ ਕਰਦੇ? ਕਿਤੇ ਗੋਰੇ ਸਾਡੀ ਪੰਜਾਬੀ ਬੋਲਦੇ ਨੇ ਤੇ ਆਪਾਂ ਉਹਨਾਂ ਵਾਲੀ ਕਿਉਂ ਬੋਲੀਏ ਵੀ? ਸੋ ਇਹਨਾਂ ਗੱਲਾਂ ਤੇ ਪਹਿਰਾ ਦਿਓ। ਜਦੋਂ ਆਪਾਂ ਇੱਕ ਜਣਾ ਸੁਧਰ ਗਿਆ, ਸਮਝੋ ਸਾਰੇ ਸੁਧਰ ਗਏ, ਪੰਜਾਬ ਸੁਧਰ ਗਿਆ। ਸੋ ਇਹਦੇ ਤੇ ਅਮਲ ਕਰਿਓ ਜੇ। ਮੇਰੀਆਂ ਤੁਹਾਨੂੰ ਸਾਰਿਆਂ ਨੂੰ ਪੂਰੇ ਤਰ੍ਹਾਂ ਨਾਲ ਵਧਾਈਆਂ ਕਿ ਤੁਸੀਂ ਅੱਜ ਜਿੱਤ ਨੂੰ, ਪਹਿਲੀ ਜਿੱਤ ਨੂੰ ਜਿੱਤ ਲਿਆ। ਔਰ ਇੱਕ ਨਾਰਾ ਜੋ ਸਾਨੂੰ ਗੁਰੂਆਂ ਨੇ ਬਖਸ਼ਿਆ ਕਿ ਜਦੋਂ ਅਸੀਂ ਉਹਦਾ ਨਾਂ ਲੈਂਦੇ ਤਾਂ ਨਿਹਾਲ ਹੋ ਜਾਂਦੇ ਆ, ਔਰ ਉਹਦਾ ਨਾਂ ਲੈ ਕੇ ਹੀ ਸਾਨੂੰ ਜਿੱਤ ਵੀ ਪ੍ਰਾਪਤ ਹੁੰਦੀ ਹੈ। ਭਰਮੀ ਆਵਾਜ਼ 'ਚ ਬਾਹਾਂ ਉਠਾ ਕੇ ਤੇ ਮੁੱਠੀਆਂ ਮੀਚ ਕੇ ਲਾਇਓ ਜੇ, ਤਾਂ ਜੋ ਇਹ ਚੰਡੀਗੜ੍ਹ ਵਾਲਿਆਂ ਨੂੰ ਸੁਣ ਜੇ ਕਿ ਚਮਕੌਰ ਸਾਹਿਬ ਤੋਂ ਐਲਾਨ ਹੋ ਗਿਆ, ਹੁਣ ਇਹ ਚੀਜ਼ ਪੰਜਾਬ 'ਚ ਹੋਰ ਕਿਤੇ ਨਹੀਂ ਹੋਊਗੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।